ਸਾਰੇ ਪਿੰਡ ਦੇ ਬੰਦੇ ਉੱਤੇ ਕੰਢੇ ਹੋ ਗਏ ਤੋਂ ਉਸਾਰੇ ਦੱਸ ਸਕਦੇ ਨਹੀਂ ਕੀ ਸਾਰਿਆਂ ਦੀ ਮਦਦ ਕਰਨ ਵਾਲੇ ਸਾਰਿਆਂ ਦੇ ਚੰਗਾ ਵਕਤ ਹੋਵੇ ਕੋਈ ਮਾੜਾ ਵਕਤ ਹੋਵੇ ਉਹ ਨਾਲ ਖੜ੍ਹਨ ਵਾਲੇ ਕਦੇ ਨਾ ਪਿੱਠ ਨੂੰ ਘੂਮਣ ਵਾਲੇ ਤੇ ਅੱਜ ਜਿਵੇਂ ਸਾਨੂੰ ਲੋਟ ਪਈ ਹੈ ਸਾਨੂੰ ਕੁਝ ਵੀ ਨਹੀਂ ਜੋ ਜੀ ਆਇ ਤੇ ਦੇ ਮੌਕੇ ਤੇ ਛੁੱਟੀ ਵਾਲੇ ਦਿਨ ਵੀ ਸਮਾਂ ਕੱਟ ਕੇ ਇੱਥੇ ਆਏ ਹੋ ਤੁਹਾ ਦਾ ਤਰਵਾਦਾ ਅੱਜ ਅਸੀਂ ਸਰਦਾਰ ਲਖਵਿੰਦਰ ਸਿੰਘ ਜੀ ਲੱਖਾ ਸਾਹਿਬ ਜਿਹੜੇ ਇੱਕ ਅੰਮ੍ਰਿਤਧਾਰੀ ਖੁਲਸੇਖ ਲੋਕਾਂ ਦੀ ਹਮੇਸ਼ਾ ਮਦਦ ਕਰਨ ਵਾਲੇ ਸੇਵਾ ਭਾਵਨਾ ਵਾਲੇ ਜਿਨ੍ਹਾਂ ਨੇ ਹਰ ਬੁੱਧਵਾਰ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਸ੍ਰੀ ਹਰਮੰਦਰ ਸਾਹਿਬ ਨਤਮਸਤਕ ਹੋਣ ਜਾਂਦੇ ਸੀ ਫਿਰ ਉੱਥੇ ਉੱਥੇ ਉਹਨਾਂ ਦੇ ਧਰਮ ਪਤਨੀ ਸਾਰਾ ਦਿਨ ਸੇਵਾ ਵੀ ਕਰਦੇ ਸਨ ਤੇ ਹਰ ਐਤਵਾਰ ਸ਼ਹੀਦਾਂ ਸਾਹਿਬ ਧੰਤਨ ਬਾਬਾ ਦੀਪ ਸਿੰਘ ਜੀ ਮਹਾਰਾਜ ਦੇ ਚਰਨਾਂ 'ਚ ਜਾ ਕੇ ਉੱਥੇ ਲੰਗਰ ਦੀ ਸੇਵਾ ਕਰਨੀ ਤੇ ਸਤਿਕਾਰਯੋਗ ਉਹਨਾਂ ਦੇ ਧਰਮ ਪਤਨੀ ਭੈਣ ਜੀ ਨੇ ਉੱਥੇ ਨਿਤਨੇਮ ਕਰਨਾ ਮੈਂ ਤੁਹਾਨੂੰ ਤਾਂ ਇਹ ਥੋੜੀ ਇੰਟਰੋਡਕਸ਼ਨ ਦਿੱਤੀ ਹੈ ਸਾਥ ਸਾਹ ਬਾਰੇ ਉਹਨਾਂ ਦੀ ਫੋਟੋ ਆ ਇੱਥੇ ਲੱਗੀ ਆ 10 ਤਰੀਕ ਤੋਂ ਅੱਜ 16 ਹੋ ਗਈ ਹੈ 6 ਦਿਨ ਬੀਤ ਗਏ ਆ ਔਰ 6 ਦਿਨ ਬੀਤਣ ਤੋਂ ਬਾਅਦ ਵੀ ਉਨ੍ਹਾਂ ਦੀ ਥਾਣੇ ਸ਼ਿਕਾਇਤ ਕਰਨ ਤੋਂ ਦਰਜ ਕਰਨ ਤੋਂ ਬਾਅਦ ਵੀ ਸਾਨੂੰ ਇਹ ਕੋਈ ਖਬਰ ਨਹੀਂ ਕਿ ਸਰਦਾਰ ਸਾਹਿਬ ਕਿੱਥੇ ਲਾਪਤਾ ਹੋਏ ਉਹ ਇੱਕ بڑے ਵੱਡੇ ਜਿੱਥੇ ਨਿੱਤਨੇਮੀ ਧਾਰਮਿਕ ਸੁਭਾਅ ਦੇ ਬੰਦੇ ਸਨ ਇੱਕ بڑے ਵੱਡੇ ਸਮਾਜ ਸੇਵੀ ਵੀ ਸਨ ਔਰ ਇੱਕ ਬਹੁਤ ਦਲੇਰ ਨਿੱਡਰ ਇਨਸਾਨ ਸਨ ਕਿ ਸੱਚ ਨੂੰ ਸਹੀ ਨੂੰ ਸਹੀ ਕਹਿਣਾ ਗਲਤ ਨੂੰ ਗਲਤ ਕਹਿਣਾ ਭਾਵੇਂ ਜਿੱਡੀ ਮਰਜੀ ਵੱਡੀ ਤਾਕਤ ਅੱਗੇ ਖਲੋਤੀ ਹੋਵੇ ਆਪ ਦੀ ਗੱਲ ਬੇਬਾਕੀ ਨਾਲ ਕਰਦੇ ਸਨ ਮਜਲੂਮਾਂ ਦੀ ਹਮੇਸ਼ਾ ਮਦਦ ਕਰ ਰਹੇ ਸਨ ਪਿੰਡ ਹਰછા ਸ਼ੀਨਾ ਤੋਂ 10 ਤਰੀਕ 3.5 ਪੌਣੇ 4 ਹਾਂਜੀ ਤੋਂ ਉਹ ਗੈਬ ਨੇ ਲਾਪਤਾ ਲੈ ਤੇ ਅੱਜ 6 ਦਿਨ ਹੋ ਗਏ ਆ ਛੇ ਦਿਨਾਂ ਚ ਵੀ ਜਿਨ੍ਹਾਂ ਦਾ ਪਰਿਵਾਰਕ ਐਜੂਕੇਟਿਡ ਪਰਿਵਾਰ ਹੈ ਉਹਨਾਂ ਦੀ ਬੇਟੀ ਪਵਨਦੀਪ ਕੌਰ ਇੱਥੇ ਕੈਨੇਡਾ ਤੋਂ ਵਾਪਸ ਆਈ ਹੈ ਬੇਟਾ ਹਲੇ ਸ਼ਾਇਦ ਬਾਹਰ ਹੈ ਹਾਂਜੀ ਸਰ ਔਰ ਉਹਨਾਂ ਦੇ ਪਵਨਦੀਪ ਕੌਰ ਜੀ ਦੇ ਹਸਬੰਡ ਪ੍ਰਸਾਦ ਪਰਮਜੀਤ ਸਿੰਘ ਜੀ ਉਹ ਵੀ ਆਏ ਆ ਬਾਹਰੋਂ ਉਹਨਾਂ ਦੀ ਭਾਂਜੀ ਤੇ ਭਾਂਜਾ ਡਾਕਟਰ ਜਿਹੜੇ ਡਾਕਟਰ ਨੇ ਡਾਕਟਰ ਗੁਰਪ੍ਰੀਤ ਕੌਰ ਤੇ ਰਵਿੰਦਰਪਾਲ ਸਿੰਘ ਜੀ ਸਾਡੇ ਕੋਲ ਬੈਠੇ ਆ ਸਤਿਕਾਰਯੋਗ ਉਹਨਾਂ ਦੇ ਧਰਮ ਪਤਨੀ ਜੀ ਵੀ ਦਿਲਜੀਤ ਕੌਰ ਜੀ ਵੀ ਇੱਥੇ ਬੈਠੇ ਆ ਇਸ ਲਈ ਤੁਹਾਡੇ ਕੋਲ ਮੈਂ ਇਹ ਤਾਂ ਤੁਹਾਡੇ ਅਕ੍ਰੂਬਰੂ ਹੋ ਰਹੇ ਅੱਜ ਕਿਸ ਪੁਲਿਸ ਨੂੰ ਸਰਦਾਰ ਸਾਹਿਬ ਦੀ ਆ ਜਿਹੜੀ ਮੈਂ ਤਸਵੀਰ ਸਾਂਝੀ ਕਰਦੇ ਆ ਕਿ ਇਹਨਾਂ ਦੀ ਸ਼ਿਕਾਇਤ ਦਰਜ ਕਰਨ ਤੋਂ ਬਾਅਦ ਵੀ ਜੇ ਸਾਨੂੰ ਕੋਈ ਪਤਾ ਨਾ ਲੱਗੇ ਕੋਈ ਇਕਤਲਾ ਨਾ ਮਿਲੇ ਕੋਈ ਖਬਰ ਹੀ ਨਾ ਆਵੇ ਕਿ ਉਹ ਗਏ ਕਿੱਥੇ ਔਰ ਉਹ ਵੀ ਸਿੱਧੇ ਵੋਟਾਂ ਤੋਂ ਬਾਅਦ ਇੱਕ ਤਰੀਕ ਨੂੰ ਵੋਟਾਂ ਪਈਆਂ ਨੇ 4 ਤਰੀਕ ਨੂੰ ਇਹ ਰਿਜ਼ਲਟ ਆਇਆ ਔਰ ਰਿਜ਼ਲਟ ਆਉਣ ਤੋਂ ਕੁਝ ਦਿਨ ਮਗਰੋਂ ਹੀ ਸਰਦਾਰ ਸਾਹਿਬ ਮਿਸਿੰਗ ਨੇ ਔਰ ਉਸ ਦੇ ਬਾਰੇ ਇਹ ਹਲਕਾ ਜੇ ਹਲਕੇ ਨਾਲ ਇਹ ਸੰਬੰਧ ਰੱਖਦੇ ਆ ਸਾਡੇ ਜਿਹੜੇ ਇਥੋਂ ਦੇ ਮਾਝੇ ਦੇ ਵਜ਼ੀਰ ਨੇ ਜਿਹੜੇ ਭਗਵੰਤ ਬਾਘ ਸਾਹਿਬ ਦੇ ਬੜੇ ਨਜ਼ਦੀਕੀ ਨੇ ਚਿਹਤੇ ਨੇ ਆਪਣਾ ਢਾਲੀয়াল ਸਾਹਿਬ ਇਹ ਉਸ ਪਾਰਲੀਮੈਂਟ ਸੀਟ ਨਾਲੇ ਇਹ ਸੰਬੰਧ ਦੇ ਤਾਲਕਾ ਉਹਨਾਂ ਦੇ ਪਿੰਡ ਤੋਂ ਮੈਜ 15 ਕਿਲੋਮੀਟਰ ਦੀ ਦੂਰੀ ਨਾਲ ਇਹ ਵੱਡਾ ਪਿੰਡ ਅਰਛਾ ਸ਼ੀਨਾ ਉਸ ਨੂੰ ਬਲੋਂਗ ਕਰਨ ਵਾਲੇ ਨੇ ਨਗਰ ਅਫਸੋਸ ਦੀ ਗੱਲ ਇਹ ਹੈ ਕਿ ਹਲੇ ਤੱਕ ਉਹਨਾਂ ਨੇ ਇਸ ਮੁੱਦੇ ਨੂੰ ਲੈ ਕੇ ਕੋਈ ਚਿੰਤਾ ਜਾਂ ਕੋਈ ਉਹਨਾਂ ਨੂੰ ਇਹ ਨਹੀਂ ਵਿਅਕਤ ਕੀਤੀ ਕਿ ਭਾਈ ਇੱਕ ਬੰਦਾ ਐਡਾ ਸਿਆਣਾ ਸੂਝਵਾਨ ਜੁਮੇ ਔਰ ਭਾਵੇਂ ਠੀਕ ਹੈ ਉਹਨਾਂ ਦੇ ਵਿਰੁੱਧ ਸਨ ਮੈਂ ਉਹਨਾਂ ਤੇ ਨਹੀਂ ਕੋਈ ਹਾਲੇ ਇਸ ਤਰੀਕੇ ਦੀ ਟਿੱਪਣੀ ਕਰ ਰਿਹਾ ਮਗਰ ਇੱਕ ਜ਼ਿੰਮੇਵਾਰ ਬੰਦੇ ਦਾ ਫਰਜ਼ ਬਣਦਾ ਅੱਜ ਹਾਲਾਤ ਵੇਖ ਲਓ ਲੌਂਡਰ ਆਰਡਰ ਤੇ ਕੀ ਨੇ ਇਹ ਪਰਿਵਾਰ ਜਿਹੜਾ ਬਾਹਰ ਸੈਟਲਡ ਹੋਵੇ ਐਨ ਆਰ ਆਈ ਪਰਿਵਾਰ ਹੋਵੇ ਐਜੂਕੇਟਿਡ ਬੰਦੇ ਉਹਨਾਂ ਕੋਲ ਚਾਰਾ ਕੀ ਹੈ ਪੁਲਿਸ ਤੇ ਪੁਲਿਸ ਤੋਂ ਬਾਅਦ ਚੌਥਾ ਪਾਵਾ ਤੁਸੀਂ ਉਹ মিডিਆ ਕਿ ਭਾਈ ਜੇ ਕਿਸੇ ਨੂੰ ਇਹਨਾਂ ਦੇ ਬਾਰੇ ਪਤਾ ਲੱਗਦਾ ਫਿਰ ਤੁਸੀਂ ਦੱਸ ਦਿਓ ਕਿ ਸਰਕਾਰ ਤਾਂ ਇਸ ਕੰਮ 'ਚ ਫੇਲ ਹੋ ਰਹੀ ਏ ਔਰ ਅੱਜ ਅਸੀਂ ਅੱਜ ਥੋੜੇ ਰੂਪ ਰੂਪੋਂ ਆਉਣ ਵਾਸਤੇ ਆਏ ਆ ਨਗਰ ਦੇ ਜ਼ਿੰਮੇਵਾਰ ਸੱਜਣ ਵੀ ਆਏ ਆ ਮੈਂ ਚਾਹੂੰਗਾ ਕਿ ਉਹਨਾਂ ਦੀ ਜਿਹੜੀ ਬੇਟੀ ਵਾਂਗੂ ਉਹਨਾਂ ਦੇ ਸਤਿਕਾਰਯੋਗ ਡਾਕਟਰ ਸਾਹਿਬ ਨੇ ਉਹਨਾਂ ਦੀ ਸ਼ਖਸੀਅਤ ਬਾਰੇ ਕੁਝ ਦੱਸਣ ਸੋ ਥਾ ਤੁਹਾਨੂੰ ਸਮਝ ਆਵੇ ਕਿ ਜੇਸ ਬੰਦੇ ਦੀ ਅਸੀਂ ਗੱਲ ਕਰ ਰਹੇ ਹਾਂ ਉਹ ਕਿੱਡਾ ਵਧੀਆ ਦਲੇਰ ਲੋਕਾਂ ਦੀ ਸੇਵਾ ਨੂੰ ਸਮਰਪਿਤ ਔਰ ਵੇ ਬਾਕੀ ਨਾਲ ਆਪ ਦੀ ਗੱਲ ਕਰਨ ਵਾਲੇ ਗੁਰਸਿੱਖ ਜੀ ਸਨ ਔਰ ਉਹਨਾਂ ਦਾ ਇੱਕ ਦਾਮੀ ਦਿਨ ਦਿਹਾੜੇ ਗਾਇਬ ਹੋ ਜਾਣਾ ਤੇ ਪੁਲਸ ਜਾਂ ਸਰਕਾਰ ਉਹਦੇ ਵਿੱਚ ਲਾਜਵਾਬ ਹੋਵੇ ਸਰਕਾਰ ਕੋਲ ਕੋਈ ਜਵਾਬ ਹੀ ਨਾ ਹੋਵੇ ਤੇ ਤੁਸੀਂ ਆਪ ਸਮਝ ਲਓ ਕਿ ਫੇਰ ਕੌਣ ਇੱਥੇ ਸੁਰੱਖਿਅਤ ਹੈ ਤੇ ਕੀ ਲਾਅਨ ਆਰਡਰ ਹੈ ਕੀ ਸਿਕਿਉਰਟੀ ਹੈ ਸੋ ਇਹਨਾਂ ਦੇ ਵਿਚਾਰ ਸਰਕਾਰ ਜੋ ਡਾਕਟਰ ਸਾਹਿਬ ਆਪ ਦੀ ਗੱਲ ਦੱਸਣਗੇ ਆਪਦੇ ਮਾਮਾ ਜੀ ਬਾਰੇ ਇਹ ਸਾਰੀ ਗੱਲ ਵਿਸਥਾਰ ਨਾਲ ਦੱਸਣਗੇ ਪਰ ਉਸ ਤੋਂ ਬਾਅਦ ਜੇ ਕੋਈ ਥੋੜਾ ਸਵਾਲ ਹੋਵੇ ਉਹ ਜਰੂਰ ਅਸੀਂ ਲਵਾਗੇ ਇਸ ਲਈ ਅੱਜ ਵੱਡੀ ਗੱਲ ਕੀ ਤੁਹਾਡੀ ਮਦਦ ਲੈਣ ਵਾਸਤੇ ਆਇਆ ਭਾਈ ਆ ਨੰਬਰ ਵੀ ਲਿਖਿਆ ਪਿੱਛੇ ਉਹਨਾਂ ਦਾ 85 85 66 92 08 57 57 ਕਿ ਭਾਈ ਜੇ ਕਿਸੇ ਨੂੰ ਕੋਈ ਖਬਰ ਆਉਂਦੀ ਹੈ ਤੇ ਤੁਸੀਂ ਜਰੂਰ ਕਿਰਪਾ ਕਰਕੇ ਇਹ ਇੱਕ ਤਲਾਕ ਪਰਿਵਾਰ ਨੂੰ ਕਰਿਓ ਕਿਉਂਕਿ ਪਰਿਵਾਰ ਬੜਾ ਸਟ੍ਰੈਸ 'ਚ ਹੈ ਬਹੁਤ ਚਿੰਤਿਤ ਹੈ ਔਰ ਉਹ ਸਾਰਾ ਹੀ ਪਰਿਵਾਰ ਰੋ ਰੋ ਬੁਰਾਲ ਹੋਇਆ ਇਸ ਲਈ ਅਪੀਲ ਵੀ ਕਰਨ ਆਸਤੇ ਆਏ ਔਰ ਅੱਦੇ ਹਾਲਾਤ ਵੀ ਤੁਹਾਡੇ ਅੱਗੇ ਦੱਸਣ ਆਸਤੇ ਆਏ ਹਾਂ ਜੀ ਸਰ ਸਾਰੇ ਪਿੰਡ ਦੇ ਬੰਦੇ ਇੱਥੇ ਇਕੱਠੇ ਹੋਏ ਨੇ ਤੁਹਾਨੂੰ ਸਾਰੇ ਦੱਸ ਸਕਦੇ ਨਹੀਂ ਕੀ ਸਾਰਿਆਂ ਦੀ ਮਦਦ ਕਰਨ ਵਾਲੇ ਸਾਰਿਆਂ ਦੇ ਚੰਗਾ ਵਕਤ ਹੋਵੇ ਕੋਈ ਮਾੜਾ ਵਕਤ ਹੋਵੇ ਉਹਨਾਂ ਦੇ ਨਾਲ ਖੜਨ ਵਾਲੇ ਕਦੀ ਨਾ ਪਿੱਠ ਨੂੰ ਕੋਣ ਵਾਲੇ ਤੇ ਅੱਜ ਜੀ ਕੋ ਸਾਨੂੰ ਲੋਟ ਪਈ ਹੈ ਸਾਨੂੰ ਕੁਝ ਪਤਾ ਹੀ ਨਹੀਂ ਲੱਗ ਰਿਹਾ ਸਾਡੀ ਤਰ੍ਹਾਂ ਸਾਰਿਆਂ ਨੂੰ ਹੱਥ ਜੋੜ ਕੇ ਉਹ ਬੇਤੀਅੱਜ ਕਿਸੇ ਨੂੰ ਹੀ ਕੋਸ਼ਿਸ਼ ਹੀ ਉਹਨਾਂ ਦੇ ਇਸ ਤਰ੍ਹਾਂ ਹੀ ਤੇ ਹੋਰ ਕੋਈ డిమాండ్ ਨਹੀਂ ਸਾਨੂੰ ਸਿਰਫ ਮਾਂਪਾ ਜੀ ਸੇਫ ਐਂਡ ਸਿਕਿਉਰ ਘਰ ਵਾਪਸ ਆਉਣਾ ਚਾਹੀਦਾ ਹੋਰ ਕੁਝ ਨਹੀਂ ਇਸ ਤੋਂ ਵੱਧ ਅਸੀਂ ਕੁਝ ਨਹੀਂ ਕਹਿਣਾ ਚਾਹੀਦਾ